ਇਹ ਦੇਖੋ, ਯੂਵੀ ਲੈਂਪ ਹੈ ਹਨਾ, ਸਨ ਦਾ, ਸਨ ਕੰਪਨੀ ਦਾ। ਕਿੰਨੇ ਦਾ ਪੈਣਾ? ਢਾਈ ਸੌ ਰੁਪਏ ਦਾ।
ਬਹੁਤ ਘੱਟ ਰੇਟ ਨੇ ਬਾਈ ਇਹਦੇ।
ਤੇ ਬਾਜ਼ਾਰ ਤੁਹਾਨੂੰ ਪਤਾ ਹਜ਼ਾਰ ਰੁਪਏ ਤੋਂ ਥੱਲੇ ਕੋਈ ਗੱਲ ਨਹੀਂ ਕਰਦਾ।
ਨਹੀਂ ਕਰਦਾ ਬਾਈ। ਹੋਰ ਕੋਈ ਨਵੀਂ ਆਈਟਮ?
ਪਚੱਤਰ ਰੁਪਏ। ਹੁਣ ਇਹ ਦੇਖੋ, ਆ ਭਰਾ ਉਸ ਤਰ੍ਹਾਂ ਚੈੱਕ ਕਰਾ ਰਿਹਾ, ਇਹ ਸਟੀਲ ਦਾ ਉਸਤਰਾ ਹੈ, ਪੂਰਾ ਸਟੀਲ ਹੈ।
ਹਾਂਜੀ।
ਕਿੰਨੇ ਦਾ ਪੈਣਾ?
ਓਕੇ।
ਪਚੱਤਰ ਰੁਪਏ।
ਓਕੇ ਵੀਰੇ।
ਕਿਸੇ ਨੇ ਪਹਿਲੀ ਵਾਰੀ ਵੀਡੀਓ ਦੇਖੀ ਹੈ, ਉਹਨੂੰ ਵੀ ਦੱਸ ਦਿੰਨੇ ਆ, ਸੌ ਰੁਪਏ ਦੀ ਪੈਂਦੀ ਬਲੀਚ, ਅੱਧਾ ਕਿਲੋ ਸੌ, ਕਿਲੋ ਦੋ ਸੌ।
ਓਕੇ ਵੀਰੇ। ਉਹ ਆਈਟਮ ਉਧਰ ਵੀ ਦਿਖਾ ਦਿੰਦੇ ਆ।
ਦੇਖੋ, ਆ ਚਾਰ ਮਿਸ ਹੈ, ਚਾਰ ਮਿਸ ਤੇ ਸੱਠ ਪਰਸੈਂਟ ਲੈਸ ਮਿਲੇਗੀ ਤੁਹਾਨੂੰ।
ਹਾਂਜੀ। ਓਕੇ ਵੀਰੇ।
ਮੈਡੀਕੇਟ ਮੈਡੀਕੇਟਡ ਚੀਜ਼ ਹੈ, ਮੈਡੀਕਲ ਤੇ ਜਾਂਦੀ ਹੈ। ਕੇ ਐਸ ਦਾ ਡੀਓ ਹੈ, ਤਿੰਨ ਸੌ ਸੱਤਰ ਰੁਪਏ ਦਾ ਤੁਸੀਂ ਸੇਲ ਕਰਨਾ, ਢਾਈ ਸੌ ਦੇ ਦੋ।
ਹਾਂ, ਇਹ ਦਿਖਾ ਦੇ ਆ। ਆਪਾਂ ਪਹਿਲਾਂ ਦਿਖਾ। ਓਕੇ ਵੀਰੇ।
ਇਹ ਦੇਖੋ, ਐਨ ਵੀ ਪਿਆ ਆ, ਸਾਰਾ ਹੁਣੀ ਮਾਲ ਉਤਰਿਆ, ਨਾਲ ਹੀ ਆਪਾਂ ਤੁਹਾਨੂੰ ਵੀਡੀਓ ਦੇ ਦਿੱਤੀ। ਆਹ ਦੇਖੋ, ਐਨ ਵੀ ਦਾ ਡੀਓ ਹੈ, ਪਰਫਿਊਮ ਹੈ, ਤਿੰਨ ਸੌ ਰੁਪਏ ਐਮ ਆਰ ਪੀ, ਇੱਕ ਸੌ ਅੱਸੀ ਰੁਪਏ, ਇੱਕ ਸੌ ਅੱਸੀ ਰੁਪਏ ਦਾ ਪੈਣਾ ਤੁਹਾਨੂੰ।
ਹੂੰ। ਬੱਲੇ ਬਾਈ।
ਮੈਡੀਕਲ ਤੇ ਤੁਹਾਨੂੰ ਪਤਾ, ਬਾਜ਼ਾਰ ਤੇ ਤੁਹਾਨੂੰ ਪਤਾ ਪ੍ਰਿੰਟ ਟੂ ਪ੍ਰਿੰਟ ਹੀ ਸੌਦੇ ਵਿਕਦੇ। ਸਕਿਨ ਪਲੱਸ ਦਾ ਜੈਲ ਕਲਰ ਹੈ,
ਓਕੇ, ਦਿਖਾ ਦੋ।
ਆਹ ਦੇਖੋ, ਇਹ ਸਕਿਨ ਪਲੱਸ ਦੋ ਸੌ ਸੱਠ ਰੁਪਏ ਦਾ ਪੈਣਾ gel colour.
Okay.
M R P check ਕਰੋ, ਹਜ਼ਾਰ ਰੁਪਏ ਐਮ ਆਰ ਪੀ, ਸਿਰਫ ਦੋ ਸੌ ਸੱਠ ਰੁਪਏ।
ਅੱਠ ਵਜੇ।
ਅੱਜ ਦੀ ਡੇਟ ਦੇ ਵਿੱਚ ਸਲੂਨ, ਪਾਰਲਰ, ਹਰੇਕ ਘਰ ਬੰਦਾ ਇਹੀ ਜੈਲ ਕਲਰ ਹੀ ਲਾਉਂਦਾ, ਕਿਉਂਕਿ ਇਹ ਸਕਿਨ ਨੂੰ ਟੱਚ ਨਹੀਂ ਹੁੰਦਾ।
ਹਾਂ, ਇਹ ਤਾਂ ਹੈ। ਓਕੇ।